ਸੋਹਣੇ ਲੱਗਦੇ ਨੇ ਚੱਲੀਏ ਹੁਣ, ਬਸ ਠੀਕ ਹੈ।
ਚਲੋ ਠੀਕ ਹੈ ਜੀ, ਚਲੋ।
ਹਾਂ, ਆਪਣੀ ਤਾਂ ਬਣ ਗਈ, ਉਹਦਾ ਖਾਣਾ ਵੀ ਅੱਜ ਚਾਂਦੀ। ਸਮਾਨ ਸਾਰਾ ਇਹ ਬੈਗ ਦੇ ਵਿੱਚ ਫਿੱਟ ਆ ਗਿਆ ਮਿੱਤਰੋ। ਲਓ ਉਸਤਾਦ ਜੀ, ਕਰੋ ਚੈੱਕ।
ਆ ਗਿਆ।
ਟਾਈਮ ਸਵੇਰ ਦੇ 10:45 ਹੋ ਗਏ ਆ ਮਿੱਤਰੋ, ਤੇ ਅੱਜ ਸਾਡੇ ਨਾ ਇਟਲੀ ਵਿੱਚ ਮੀਂਹ ਬਹੁਤ ਪੈਂਦਾ, ਰਾਤ ਦਾ ਹੀ ਮੀਂਹ ਪੈ ਰਿਹਾ। ਤੇ ਆਪਾਂ ਆਏ ਆ ਮਿਹਨਤ ਮੂਹਨਤ ਲਾ ਕੇ, ਜਿੰਮ ਤੋਂ ਆਏ ਆ। ਮੌਸਮ ਕੋਈ ਮਰਜ਼ੀ ਹੋਵੇ, ਧੁੱਪ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਆਪਾਂ ਨੂੰ ਜਿੰਮ ਜਾਣ ਤੋਂ, ਮਿਹਨਤ ਲਾਉਣ ਤੋਂ ਨਹੀਂ ਰੁਕਦੇ ਹੈਗੇ। ਤੇ ਦੇਖੋ ਬਾਹਰ ਮੌਸਮ ਕਿੱਦਾਂ ਦਾ ਅੱਜ, ਪੂਰਾ ਐਨ ਪੂਰਾ ਬਾਗੋ ਬਾਗ ਹੋਈ ਪਿਆ ਕੰਮ। ਤੇ ਆਪਾਂ ਦੇਖੋ ਲੈ ਨਿੱਕਰੇ ਪਾਈ ਫਿਰਦੇ ਆ। ਸਾਡੀ ਪੈਂਥੀ ਵੀ ਆ ਗਈ। ਪੈਂਥੀ ਆ ਜਾਓ, ਚਾਬੀ ਨਾਲ ਖੇਡ ਲਓ, ਆ ਜਾਓ, ਚਾਬੀ ਨਾਲ ਖੇਡ ਲਓ। ਹੈਂ ਬਾਹਰ ਬਾਈ ਮੀਂਹ ਪੈਂਦਾ ਬਾਹਰ। ਹਾਂ, ਇੱਥੇ ਲੁੱਕ ਕੇ ਬੈਠੋ, ਠੀਕ ਹੈ। Good morning.
ਆ ਗਏ ਜੀ, Good morning ਜੀ।
ਕੱਪੜੇ ਗੁਰਸ਼ਾਨ ਵੀਰ ਠੀਕ ਹੋ ਗਿਆ।
ਉਹ ਮਸ਼ੀਨ ਚ ਪਾਉਣੇ ਆ, ਹਾਂਜੀ, ਗੁਰਸ਼ਾਨ ਵੀਰ ਦੇ।
ਬਾਹਰ ਮੀਂਹ, ਤੇਰਾ ਭਲਾ ਹੋਏ, ਠੰਡ
ਭਾਈ ਸਵੇਰ ਦਾ ਜਦੋਂ ਗੁਰਸ਼ਾਨ ਵੀਰ ਗਿਆ ਜੀ, ਉਦੋਂ ਸਟਾਰਟ ਹੋਇਆ।
ਹਾਂ ਸਹੀ ਗੱਲ ਹੈ। ਮੈਂ ਤਾਂ ਕਾਹਲੀ ਕਾਹਲੀ ਦੇ ਵਿੱਚ ਕਾਹਲੀ ਕਾਹਲੀ ਪਤਾ ਕੀ ਕਰ ਬੈਠੇ ਆ, ਕਾਹਲੀ ਕਾਹਲੀ ਆ ਕਿੱਧਰ।
ਹਾਂਜੀ।
ਹੁਣ ਠੰਡ ਸਰੀ ਕੁੰਗੜਦਾ ਵਧੀਆ ਐਨ।
ਹਾਂਜੀ, ਤੁਸੀਂ ਲੋਅਰ ਪਾ ਕੇ ਜਾਇਆ ਕਰੋ ਜੀ।
ਲੈ ਕੋ ਟੈਂਕ ਹੁਣ ਤਰ੍ਹਾਂ ਹਾਂ ਲੋਅਰ ਪਾ ਕੇ ਜਾਵਾਂ ਜੇ ਲੈ ਕੇ ਆਪਾਂ ਚੱਲਦੇ ਹਾਂ, ਠੀਕ ਨੀ?
ਹਾਂਜੀ।
ਮੇਰੇ ਕੋਲ ਨਾ ਨਿੱਕਰ ਤਾਂ ਹੈਗੀਆਂ ਜਿਹੜੀ ਜਿੰਮ ਲਾਉਣੀਆਂ ਨੇ, ਮਿਹਨਤ ਮੁਹਨਤ ਲਾਉਣੀਆਂ ਨਹੀਂ, ਲੋਅਰਸ ਨਹੀਂ ਹੈਗੀਆਂ।
ਹਾਂਜੀ।
ਤੇ ਆਪਾਂ ਚੱਲਦੇ ਨਾਲੇ ਨਾਲੇ ਘੁੰਮ ਕੇ ਆਉਂਦੇ ਹਾਂ, ਠੀਕ ਨੀ?
ਲੋਅਰ ਲੈ ਕੇ ਆਉਣੇ।
ਬਹਾਨਾ ਤਾਂ ਰੱਬ ਦੇਵੇ ਸਾਨੂੰ ਘੁੰਮਣ ਫਿਰਨ ਦਾ ਨਾ।
ਤੁਸੀਂ ਤਾਂ ਰੋਜ਼ ਹੀ ਘੁੰਮੀ ਜਾਂਦੇ ਆ ਜੀ।
ਨਹੀਂ ਚਲੋ ਮੈਂ ਵੀ ਘੁੰਮਣਾ ਫਿਰਨਾ ਮਨ ਕਾ ਚਾਅ ਹੁੰਦਾ ਹੈ।
ਤੁਹਾਡੇ ਕਿਨ ਤਾਂ ਸਾਰੇ ਦੇਖਦੇ ਹੋਣੇ ਆ ਵੀ ਇੰਨੀ ਠੰਡ ਦੇ ਵਿੱਚ, ਹਨਾ।
ਇਹ ਫਿਰਦਾ ਉਹਨਾਂ ਦੇ ਵਾਂਗ,
ਸਹੀ ਗੱਲ ਹੈ ਜੀ।
ਹਨਾ ਪੈਂਥੀ? ਸਾਰੇ ਕਹਿ ਰਹੇ ਉਹਨਾਂ ਦੇ ਜਵਾਈ ਵਾਂਗ ਫਿਰਦਾ ਇਹ, ਉਹਨਾਂ ਦੇ ਜਵਾਈ ਵਾਂਗ ਫਿਰਦਾ ਹਨਾ ਪੁੱਤੀਏ, ਹਨਾ ਬਈ। ਲੈ ਹੁਣ ਕੀ ਖਾਈਏ ਪੀਏ? ਦੁੱਧ ਦਾ ਘੁੱਟ ਪੀ ਲਈਏ ਪੁੱਤੀਏ, ਦੁੱਧ ਦਾ ਘੁੱਟ ਪੀ ਲਈਏ ਆਪਾਂ, ਫਿਰ ਕੰਮ ਵੀ ਕਰਨਾ ਅੱਜ। ਆਪਾਂ ਕਿਹੜਾ ਵਿਹਲੇ ਆ, ਆਪਾਂ ਕਿਹੜਾ ਵਿਹਲੇ ਆ, ਸ਼ਾਨ ਦੀ ਮੰਮਾ ਤਾਂ ਵਿਹਲੀ ਆ।
ਪੈਂਟ ਪੈਂਟ ਵਿਹਲਾ ਹੈ।
ਹਾਂ ਇਹ ਪੈਂਥੀ। ਹਾਂ ਹੋਰ ਸ਼ਰਮਾ, ਅੱਜ ਕੀ ਧਰਤਾ ਮੱਲ ਚੁੱਲ੍ਹੇ ਤੇ?
ਮੋਠਾਂ ਦੀ ਦਾਲ ਬਣਾ ਲਈ ਜੀ ਅੱਜ।
ਤੇਰਾ ਭਲਾ ਹੋ ਜਾ, ਅੱਜ ਮਾਂਹ ਤੇ ਮੋਠ ਕਰਾਈ ਹੋਈ ਹੈ ਮਿੱਤਰੋ।
ਬਣ ਗਈ।
ਬਸ ਸਹੀ ਗੱਲ ਹੋ ਗਈ ਆ, ਸਿਰਾ ਲੱਗਿਆ ਪਿਆ ਸੀ ਪਰ ਸੱਚੀ ਗੱਲ। ਹੁਣ ਮੇਰੇ ਨਾਲ ਘੁੱਟ ਦੁੱਧ ਕੋਸਾ ਕਰਕੇ ਦੇ ਦੇ ਪੀਣ ਵਾਸਤੇ, ਠੀਕ ਹੈ?
ਓਕੇ ਜੀ, ਸਹੀ ਹੈ ਜੀ।
ਅੱਗੇ ਤਾਂ ਦੁੱਧ ਠੰਡਾ ਵੀ ਚੱਲ ਜਾਂਦਾ, ਅੱਜ ਤਾਂ ਮੇਰੇ ਤੋਂ ਠੰਡ, ਰਾਤ ਇੰਨੀ ਠੰਡ ਸੀ ਨਾ, ਸਾਨੂੰ ਸਕਲਦਾਮੈਂਤੋ ਲਾਉਣੇ ਪੈ ਗਏ। ਮਤਲਬ ਨਹੀਂ ਅਸੀਂ ਹੁਣ ਤੱਕ ਆਪਣੇ ਘਰ ਦੇ ਵਿੱਚ ਸਕਲਦਾਮੈਂਤੋ ਹੀ ਲਾਏ, ਤੇ ਰਾਤ ਸਾਨੂੰ ਸਕਲਦਾਮੈਂਤੋ ਲਾਉਣੇ ਪਏ। ਕੱਲ੍ਹ ਦਿਨ ਦੀ ਠੰਡ ਨਹੀਂ ਸੀਗੀ, ਕੱਲ੍ਹ ਮੌਸਮ ਮਤਲਬ ਦਿਨ 'ਚ ਧੁੱਪ ਲੱਗੀ ਬਹੁਤ ਵਧੀਆ, ਤੇ 19 ਰਾਤ ਨੂੰ ਠੰਡ, ਤੇ ਬਾਅਦ 'ਚ ਵੀ ਮੀਂਹ ਸ਼ੁਰੂ ਹੋ ਗਿਆ, ਫਿਰ ਤਾਂ ਵਰਰ ਕੰਮ ਹੋਇਆ ਪੂਰਾ ਐਨ।
ਹਾਂਜੀ। ਹਾਂਜੀ।
ਤੇ ਹੁਣ ਇਸ ਟਾਈਮ ਸਹੀ ਵਧੀਆ, ਮੈਨੂੰ ਲੱਗਦਾ ਨਾ ਵੀ ਜੇ ਇਦਾਂ ਹੀ ਠੰਡ ਚੱਲੀ ਗਈ ਪਈ ਗਈ ਤਾਂ ਆਪਾਂ ਨੂੰ ਆਪਣਾ ਕਮੀਨੋ ਇਹ ਵਾਲਾ ਵੀ ਆਪਾਂ ਨੂੰ ਚਾਲੂ ਕਰਨਾ ਪੈਣਾ ਹੈ, ਹਨਾ ਸਿਮਰ?
ਹਾਂਜੀ।
ਇਹਦੇ ਨਾਲ ਸਾਨੂੰ ਵੱਧ ਫਾਇਦਾ ਰਹਿੰਦਾ। ਇੱਕ ਤਾਂ ਮਿੱਤਰੋ ਸਸਤਾ ਰਹਿੰਦਾ ਇਹ, ਮੰਨ ਲਓ ਵੀ ਲੱਕੜਾਂ ਥੱਲੇ ਭੱਠੀ ਤੇ ਆਪਣੇ ਹੁੰਦੀਆਂ ਹੀ ਆ, ਇਹ 'ਚ ਲੱਕੜਾਂ ਲਾਉਣੀ ਹੈ ਤੇ ਚੱਲਦਾ ਕਰ ਦੇਣਾ। ਇਹ 'ਚ ਗੈਸ ਨਹੀਂ, ਲਾਈਟ ਨਹੀਂ, ਕੁਛ ਵੀ ਨਹੀਂ ਹੈ ਨਾ। ਲੱਕੜਾਂ ਆਪਣੇ ਤੁਹਾਨੂੰ ਪਤਾ ਢੇਰ ਲੱਗਿਆ ਲੱਕੜਾਂ ਦਾ ਨਾ, ਦੋ ਲੱਕੜਾਂ ਲਾਈਆਂ ਸੁਲਗ ਜਾਣਾ ਸਾਰਾ ਕੁਛ, ਤੇ ਐਨ ਘਰ ਵਧੀਆ ਨਿੱਘਾ ਹੋ ਜਾਂਦਾ। ਤੇ ਲੱਕੜ ਦੀ ਖੁਸ਼ਬੂ ਵੀ ਆਉਂਦੀ ਅੰਦਰ ਬਹੁਤ ਸੋਹਣੀ ਹੈ ਨਾ, ਇਹ ਚੀਜ਼ ਦਾ ਫਰਕ ਹੈ।
ਹਾਂਜੀ।
ਤੇ ਮੈਂ ਦੇਖ ਟਰਾਈ ਕਰਦਾ, ਆਪਾਂ ਬਾਲਦੇ ਹਾਂ, ਜੇ ਬਾਲ ਦਿੰਦੇ ਕਿਹੜੀ ਗੱਲ ਹੈ।
ਨਹੀਂ ਜੀ, ਮੇਰੇ ਤੋਂ ਤਾਂ ਇਹਦੇ ਮੂਹਰੇ ਤੇ ਬੈਠ ਕੇ ਫਿਰ ਉੱਠਿਆ ਨਹੀਂ ਜਾਂਦਾ ਜੀ।
ਹੈਂ
ਹੁਣ ਮੈਂ ਚਾਹੇ ਕੁਛ ਵੀ ਹੈ, ਮੈਂ ਆਪਣੇ ਕੰਮ ਕਰਨ ਨਿਬੇੜਦੀ ਫਿਰਦੀ ਹਾਂ। ਜਦੋਂ ਉਹ ਬਲ ਜਾਣਾ, ਸਾਰਿਆਂ ਨੇ ਉੱਥੇ ਆ ਕੇ ਬੈਠੀ ਜਾਣਾ, ਫਿਰ ਕਹਿਣਾ ਫਲਾਣੇ ਆਹ ਚੀਜ਼ ਲਿਆ ਦੇ, ਤੂੰ ਆਹ ਚੀਜ਼ ਲਿਆ ਦੇ। ਇੱਕ ਹਿੱਲਣ ਨੂੰ ਜੀ ਨਹੀਂ ਕਰਦਾ ਉੱਥੋਂ, ਹਨਾ ਜੀ।
ਹੈ ਤਾਂ ਮਿੱਤਰੋ ਵਧੀਆ ਗੱਲ ਹੈ, ਮੂੰਗਫਲੀਆਂ ਦਾ ਕੋਲ ਲਿਫਾਫਾ ਭਰਿਆ ਵਾ ਹੋਵੇ ਤੇ ਉੱਥੇ ਅੱਗ ਬਲਦੀ ਹੋਵੇ ਤੇ ਉਹ ਕੁਰਸੀ 'ਤੇ ਮੈਂ ਬੈਠਾ ਹੋਵਾਂ ਤੇ ਮੈਨੂੰ 15-15 ਮਿੰਟ ਬਾਅਦ ਚਾਹ ਦਾ ਕੱਪ ਆਈ ਜਾਵੇ ਤੇ ਹੋਰ ਰੱਬ ਨੂੰ ਕਾਹਦਾ ਲਾਂਭੇ ਦੇਣੇ ਰੱਬ ਨੂੰ।
ਹਾਂ ਬਸ ਜੀ ਬਸ।
ਮੈਂ ਤਾਂ ਕਹਿਣਾ ਵੀ ਸਵਰਗ ਇੱਥੇ ਹੀ ਆ ਯਾਰ, ਬਸ ਬੰਦਾ ਲੈਣਾ ਚਾਹੀਦਾ ਜ਼ਿੰਦਗੀ ਦੇ ਨਜ਼ਾਰੇ।
ਹਾਂਜੀ ਹਾਂ, ਸਹੀ ਗੱਲ ਹੈ ਜੀ।
ਸਹੀ ਗੱਲ ਨਹੀਂ? ਸਹੀ ਗੱਲ ਹੈ। ਸਾਡੀ ਪੈਂਥੀ ਦੇਖੋ ਕਿਵੇਂ ਖੇਲਦੀ ਹੈ। ਇਹਨਾਂ ਇੱਕ ਬੰਦਾ ਚਾਹੀਦਾ ਖਿਲਾਉਣੇ ਵਾਲਾ। ਹੁਣ ਇਹਦੀ ਇਹ ਪਹਿਲਾਂ ਨਹੀਂ ਗੱਲਾਂ ਰਹੀਆਂ ਹੈਗੀਆਂ, ਅੱਗੇ ਤਾਂ ਇਕੱਲਾ ਖੇਡੀ ਜਾਂਦਾ, ਹੁਣ ਇਹਨੂੰ ਚਾਹੀਦਾ ਬੰਦਾ, ਇੱਕ ਪਰਸਨਲ ਬੰਦਾ ਚਾਹੀਦਾ ਵਾਸਤੇ ਜਿਹੜਾ ਫਿਰ ਪੈਂਥੋ ਖਿਲਾਈ ਜਾਵੇ, ਹੈ ਨਾ।
ਹਾਂਜੀ ਹਾਂ,
ਹੈ ਪੈਂਥੀ ਇਹ ਆਪਕੋ ਚਾਹੀਏ ਪਰਸਨਲ ਬੰਦਾ ਜੀ ਖੇਲਣ ਵਾਸਤੇ ਕੋਈ ਹੈ ਬਾਈ।
ਉਹ ਤਾਂ ਚੱਲ।
ਮੀਂਹ ਨੇ ਮਿੱਤਰੋ ਰਫ਼ਤਾਰ ਆਪਣੀ ਤੇਜ਼ ਕਰਤੀ ਆ ਤੇ ਹੁਣ ਪੂਰਾ ਅਸਮਾਨ ਦੇ ਵਿੱਚ ਬੱਦਲ ਨਾ ਪੂਰਾ ਘੁਲ ਗਿਆ। ਸਾਡੇ ਇੱਦਾਂ ਕਹਿ ਦਿੰਦੇ ਆ, ਕਹਿੰਦੇ ਜੇ ਅਸਮਾਨ ਤੇ ਬੱਦਲ ਘੁਲ ਜਾਂਦਾ ਨਾ ਵੀ ਫਿਰ ਇਹ ਨਾ ਉਮੀਦ ਰੱਖੋ ਵੀ ਹੁਣ ਮੀਂਹ ਹਟ ਜਾਊਗਾ, ਹੁਣ ਤਾਂ ਇੱਦਾਂ ਵੀ ਚੱਲੀ ਜਾਣਾ, ਰੱਬ ਦਾ ਘਾਣਾ ਪੂਰਾ ਘੋਲਿਆ ਵਾ। ਸਾਡੇ ਇੱਦਾਂ ਗੱਲ ਕਹਿ ਦਿੰਦੇ ਆ ਸਿੰਪਲ ਭਾਸ਼ਾ ਦੇ ਵਿੱਚ ਵੀ ਘਾਣਾ ਪੂਰਾ ਘੋਲਿਆ ਵਾ, ਹੁਣ ਨਹੀਂ ਹਟਦਾ ਛੇਤੀ ਛੇਤੀ। ਸਹੀ ਗੱਲ ਆ। ਦੇਖੋ ਮਿੱਤਰੋ ਪੂਰਾ ਅਸਮਾਨ ਘੁਲਿਆ ਵਾ, ਸਾਰੇ ਰੰਗ ਐਨ ਚਿੱਟਾ ਹੋਇਆ ਵਾ ਵੀ ਪਾਣੀ ਲਿਆਂਦਾ ਰੱਬ ਨੇ ਕਿਸੇ ਪਾਸੇ ਚੰਗੀ ਤਰ੍ਹਾਂ ਭਰ ਕੇ। ਉਹ ਤੇਰਾ ਭਲਾ ਠੰਡ ਕਿੰਨੀ। ਉਹ ਬੱਲੇ ਦਵਿੰਦਰ ਸਿੰਘ ਆਇਆ ਮਿੱਤਰੋ ਆਪਣਾ ਤਾਂ ਇੱਧਰ ਦੇ ਵੇਲੇ ਤੁਸੀਂ ਉਹ ਦਾਵੀ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ ਐਨ ਓਕੇ ਜੀ।
ਤੈਨੂੰ ਸਵੇਰੇ ਕੰਮ ਤੇ ਭੇਜਿਆ ਸੀ।
ਕੰਮ ਤੇ ਜੀ ਥੋੜ੍ਹਾ ਜਿਹਾ ਅੰਦਰੇ ਕੰਮ ਸੀਗਾ ਜੀ ਸੇਰਿਆਂ 'ਚ, ਉਹ ਚੱਕਿਆਂ ਦੇ ਜੀ ਫੱਟੇ ਅਤੇ ਫਿਰ ਮੀਂਹ ਪਈ ਗਏ ਸਾਰਾ ਦਿਨ ਜੀ।
ਹਾਂ, ਬਾਹਰ ਮੀਂਹ ਪੈਂਦਾ ਨਾ, ਮੀਂਹ ਕੰਮ ਰੋਕ ਦਿੰਦਾ ਸੀਗਾ ਨਾ। ਸਹੀ ਗੱਲ ਹੈ, ਸਾਡਾ ਕੰਮ ਨੀ ਰੁਕਦਾ ਹਰਮਨ,
ਹਾਂਜੀ ਹਾਂ।
ਹੋਰ ਜੀ ਇੰਨੇ ਆਰੇ ਨਾ।
ਮੀਂਹ ਹੋਵੇ ਹਨੇਰੀ ਹੋਵੇ ਸਾਡਾ ਕੰਮ ਪਰ ਰੁਕ ਤਾਂ ਜਾਂਦਾ, ਘੱਟ ਜਾਂਦਾ ਕੰਮ ਯਾਰ, ਘੱਟ ਜਾਂਦਾ।
ਹਾਂ। ਘੱਟ ਜਾਂਦਾ ਕੰਮ।
ਲੋਕ ਠੰਡ ਦੇ ਵਿੱਚ ਨਾ ਮਿੱਤਰੋ, ਠੰਡ 'ਚ ਲੋਕ ਨਾ ਮੈਸਤਰੇ ਮੁਸਤਰੇ ਚੀਜ਼ਾਂ ਪਾਸਤੇ ਪੂਸਤੇ ਵੱਧ ਖਾਂਦੇ ਆ ਤੇ ਆਰਡਰ ਵੀ ਘੱਟ ਕਰਦੇ ਆ, ਵੀ ਡਰਦੇ ਵੀ ਹੈਗੇ ਆ ਵੀ ਕਿਤੇ ਪੀਜ਼ੇ ਭਿੱਜ ਨਾ ਜਾਣ। ਫਰਕ ਤਾਂ ਪੈਂਦਾ ਹੈ ਮੀਂਹ ਦਾ ਹਰ ਕੰਮ ਦੇ ਉੱਤੇ। ਤੇ ਦਵਿੰਦਰ ਉਹਨਾਂ ਕੰਮ ਤਾਂ ਬਾਹਰ ਹੈ, ਜਿਹੜਾ ਮਤਲਬ ਜਰਦੀ ਉਹਨਾਂ ਦਾ ਕੰਮ ਹੈ ਜਾਂ ਖੇਤੀ ਦਾ ਕੰਮ ਹੈ, ਉਹਨਾਂ ਕੰਮਾਂ 'ਤੇ ਵੱਧ ਅਸਰ ਪੈਂਦਾ ਹੈ, ਹਨਾ।
ਹਾਂਜੀ ਹਾਂ।
ਆਪਾਂ ਨੇ ਸਮਾਨ ਵੀ ਲਿਆਂਦਾ ਮਿੱਤਰੋ ਆਪਣੀ ਫਰਿੱਜ ਵਾਸਤੇ ਜਿਹੜਾ ਘੱਟ ਸੀਗਾ, ਕੋਲਾ ਤੇ ਸਪਰਾਈਟ ਤੇ ਪਾਣੀ ਲਿਆਂਦਾ, ਪੇਟੀ ਲਿਆਂਦੀ ਪਰੌਣੇ ਦੇ ਦੋ। ਸਰਜੂ ਅੱਜ ਦਾ
ਹਾਂਜੀ ਹਾਂਜੀ।
ਬਾਹਰ ਮੀਂਹ ਪੈਂਦਾ ਮੈਂ ਬਾਹਰ ਮਿੱਤਰੋ ਮੀਂਹ ਹਲੇ ਵੀ ਨਹੀਂ ਹਟਿਆ, ਦੇਖੋ ਹਲੇ ਵੀ ਮੀਂਹ ਇਦਾਂ ਹੀ ਲਗਾਤਾਰ ਹੀ ਪੈ ਰਿਹਾ, ਹਲੇ ਵੀ ਨਹੀਂ ਹਟਿਆ ਮੀਂਹ।
ਹੋਰ ਜੀ ਮੀਂਹ ਸਵੇਰ ਦਾ ਪਈ ਜਾਂਦਾ। ਵਧੀਆ ਪੈ ਜੇ ਅੱਜ।
ਹੈਂ
ਅੱਜ ਪੈ ਜੇ ਜਿੰਨਾ ਪੈਣਾ ਹੈ।
ਸਹੀ ਬਾਤ ਹੋ ਗਈ, ਵੀਕਐਂਡ ਨਾ ਪਵੇ ਹਨਾ, ਵੀਕਐਂਡ ਨੂੰ ਕੰਮ ਖਰਾਬ ਕਰਦਾ।
ਹੋਰ ਜੀ। ਹਾਂਜੀ ਹਾਂਜੀ।
ਹੁਣ ਆਪਾਂ ਇੱਕ ਵਾਰੀ ਜਾ ਕੇ ਆਪਣਾ ਸਿਲੰਡਰ ਵੀ ਉੱਧਰ ਭਰਾ ਲਈਏ, ਠੰਡ ਬਹੁਤ ਜ਼ਿਆਦਾ ਹੋ ਗਈ ਆ। ਇੱਥੋਂ ਭਰਾਵਾਂਗੇ ਸਿਲੰਡਰ ਆਪਾਂ, ਜਿੱਥੋਂ ਲੱਕੜਾਂ ਚੱਕਦੇ ਨਾ ਉੱਥੋਂ ਹੀ ਆਪਾਂ ਸਿਲੰਡਰ ਭਰਾਉਂਦੇ ਆ ਮਿੱਤਰੋ। ਇੱਥੇ ਗੱਡੀ ਲਾ ਦੇਣੀ ਆਪਾਂ ਨੇ ਸੀ ਜਾਂ aperto।
ਅੱਜ ਮਿੱਤਰੋ 15 ਕਿਲੋ ਵਾਲਾ ਨਹੀਂ ਹੈਗਾ ਤੇ ਕੋਈ 10 ਕਿਲੋ ਛੋਟਾ ਹੀ ਆ। Vabbè, 10 kg, consuma un po' di... È prima, va bene Matteo?
Eh sì, non sono prima.
Grazie Matteo.
Ciao, grazie.
Ciao, grazie. ਲੱਕੜਾਂ ਮਿੱਤਰੋ ਮੀਂਹ 'ਚ ਸਾਰੀਆਂ ਭਿੱਜਾਂ, ਦੇਖੋ ਇੱਧਰੋਂ। ਇਹ ਸਾਰਾ ਮੀਂਹ ਦੇ ਵਿੱਚ ਲੱਕੜਾਂ ਦਾ ਵਜਨ ਵੱਧ ਜਾਣਾ ਤੇ ਇਹਨਾਂ ਨੂੰ ਫਾਇਦਾ ਹੋ ਜਾਣਾ। ਪਰ ਇਹਨਾਂ ਨੇ ਕੁਛ ਲੱਕੜਾਂ ਲੁਕੋ ਕੇ ਰੱਖੀਆਂ ਦੇਖੋ ਇੱਧਰ ਉੱਪਰ ਤੇਲੋਂ ਪਈ ਵੀ, ਜਿਹੜੇ ਲੱਕੜਾਂ ਚਾਹੀਦੀਆਂ ਨਾ, ਜਿਵੇਂ ਕਿਸੇ ਲੱਕੜ ਸੁੱਕੀ ਲੈਣੀ ਆ, ਉਹਦਾ ਰੇਟ ਵੱਧ ਲਾਉਣਗੇ ਹੁਣ ਇਹ। ਉਹ ਦੂਜੀ 17 ਯੂਰੋ ਕੁਇੰਟਲ ਤੇ ਆਹ ਵਾਲੀ 18, 18.5, ਇਹ 19 ਤੱਕ ਵੀ ਦੇਣਗੇ ਕੁਇੰਟਲ ਮੀਂਹ ਦੇ ਵਿੱਚ। ਇਹਨਾਂ ਫਾਇਦਾ ਹੋ ਜਾਂਦਾ, ਲੁਕੋ ਕੇ ਰੱਖੀ ਵੀ ਇਹਨਾਂ ਨੇ। ਆਪਣੇ ਗੁਰਸ਼ਾਨ ਸਿੰਘ ਨੂੰ ਵੀ ਮਿੱਤਰੋ ਛੁੱਟੀ ਹੋ ਗਈ ਆ ਤੇ ਉਹ ਵੀ ਪਹੁੰਚ ਗਿਆ। ਕਹਿੰਦਾ ਵੀ ਮੀਂਹ ਪੈਣ ਦੇ ਨਾਲ ਨਾ ਸਕੂਲ ਦੇ ਵਿੱਚ ਲਾਈਟ ਸਾਰੀ ਭੱਜ ਗਈ ਆ ਤੇ ਛੁੱਟੀ ਸਾਰੇ ਸਕੂਲ ਨੂੰ ਕਰਦੇ ਨਿਆਣਿਆਂ ਨੂੰ ਯਾਰ, ਮੌਜਾਂ ਹੀ ਮੌਜਾਂ। ਇੱਥੇ ਆ ਗਿਆ, ਕਹਿੰਦਾ ਮੈਨੂੰ ਪਾਪਾ ਲੈ ਜਾ ਫਟਾਫਟ ਆ ਕੇ। ਆ ਗਿਆ ਵੀ ਆ ਗਿਆ ਆਪਣਾ ਗੁਰਸ਼ਾਨ ਸਿੰਘ ਮਿੱਤਰੋ ਆ ਗਿਆ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਟਾਈਮ ਵਾਲੇ ਵਿਹਲੇ ਹੋ ਗਏ ਹੈ।
ਸਵਾਦ ਆ ਗਿਆ ਅੱਜ ਤਾਂ, ਸਵਾਦ ਲਿਆ ਸਕੂਲ ਵਾਲੇ ਨੇ।
ਲਾਈਟ ਭੱਜ ਗਈ ਹੈ ਸਕੂਲ ਦੇ ਵਿੱਚ।
ਲਾਈਟ ਭੱਜ ਗਈ, ਕੁਛ ਮੌਸਮ ਬਾਹਰ ਹਜੇ ਵੀ ਨਹੀਂ ਰਹੀ ਸੀਗਾ, ਮਾਹੌਲ ਪੂਰਾ ਘੈਂਟ ਸੀਗਾ।
ਹਾਂ ਹਾਂ, ਬੱਚੇ ਸਾਰੇ ਵੀ ਆ ਗਏ ਫਿਰ?
ਪੜ੍ਹਾਈ ਪੜੂਈ ਵੈਸੇ ਵੀ ਨਹੀਂ ਹੋ ਰਹੀ, ਅਰੇ ਕਿਹਾ ਵੀ ਘਰੇ ਹੀ ਲੰਘ ਜਾਓ ਫਿਰ।
ਹਾਂ, ਸਾਰੇ ਬੱਚੇ ਆ ਗਏ।
ਸਾਰੇ ਹੀ ਆ ਗਏ।
ਰਲ ਗਈ ਜੋੜੀ, ਰਲ ਗਈ ਮਾਮੇ ਭਾਣ ਦੀ ਜੋੜੀ ਰਲ ਗਈ। ਹੁਣ ਸਲਾਹ ਕਰਦੇ ਵੀ ਕੀ ਖਾਣ ਨੂੰ ਬਣਾਉਣਾ। ਦੋਨਾਂ ਦੀ ਛੁੱਟੀ ਅੱਧੀ ਹੋਈ ਹੈ ਪਹਿਲਾਂ। ਹੈ ਦਵਿੰਦਰ, ਮੈਂ ਕਿਹਾ ਦੋਨੋਂ ਛੁੱਟੀ ਅੱਧੀ ਹੋਈ ਵੀ ਆ, ਦੋਨੋਂ ਹੀ ਰਲ ਰਲ ਗਈ ਹੁਣ ਤਾਂ।
ਉਹ ਕਰਾਤਾ ਜੀ ਉਹਦੇ ਦਿਮਾਗ ਦੇ ਸਾਹਮਣੇ ਮਾਰਕੀਟ ਜਾ ਕੇ।
ਆਪਾਂ ਹੁਣ ਚੱਲਦੇ ਆਂ ਮਾਰਕੀਟ ਦੇ ਵਿੱਚ, ਲੈ ਕੇ ਆਉਂਦੇ ਦੇਖ ਕੇ ਲੋਅਰ ਕੋਈ ਪਾਉਣ ਵਾਲੇ ਸਿਆਲ ਦੇ ਵਧੀਆ ਠੰਡ ਮੋਟੀ ਜੀ। ਤੇ ਗੁਰਸ਼ਾਨ ਸਿੰਘ ਨੂੰ ਮੈਂ ਕਹਿ ਰਿਹਾ ਵੀ ਨਾਲ ਚੱਲ ਪਾਪਾ ਦੇ, ਗੁਰਸ਼ਾਨ ਸਿੰਘ ਨਾਲ ਜਾ ਨਹੀਂ ਰਿਹਾ।
ਵਾਹ, ਛੁੱਟੀ ਅੱਜ ਤਾਂ ਇੰਜੋਏ ਕਰਾਂਗੇ।
ਕਹਿੰਦਾ ਛੁੱਟੀ ਕੀਤੀ ਆ ਸਕੂਲ ਵਾਲਿਆਂ ਨੇ ਕੀਤੀ ਆ ਵੀ ਘਰ ਬੈਠ ਕੇ ਰਜਾਈ ਦੇ ਵੀ ਟੀਵੀ ਦੇਖਣ ਵਾਸਤੇ ਕੀਤੀ ਹੈ, ਕਹਿੰਦਾ ਬਾਹਰ ਠੰਡ 'ਚ ਫਿਰਨ ਵਾਸਤੇ ਨਹੀਂ ਕੀਤੀ। ਇਹ ਨਹੀਂ ਜਾਣਾ ਹੈਗਾ। ਜਿਹਨੇ ਜਾਣਾ ਹੈ ਨਾ, ਇੱਧਰ ਦੇਖੋ, ਇੱਥੇ ਰੱਖ ਹੈ।
ਜਿਨ੍ਹਾਂ ਨੇ ਜਾਣਾ।
ਚੱਲੀਏ ਫਿਰ ਆਪਾਂ, ਚਲੋ ਚੱਲੀਏ।
ਹਾਂਜੀ, ਉਹ ਤਾਂ ਤਿਆਰ ਬਰ ਤਿਆਰ ਖੜੇ ਆ ਜਿਨ੍ਹਾਂ ਨੇ ਜਾਣਾ।
ਚੰਗਾ ਸ਼ਾਨ ਸਿੰਘ, ਓਕੇ ਪੁੱਤਰੀ ਹੈ, ਬਸ ਠੀਕ ਹੈ, ਸੋਹਣਾ ਲੱਗਦਾ ਚੱਲੀਏ ਹੁਣ, ਬਸ ਠੀਕ ਹੈ।
ਚਲੋ ਠੀਕ ਹੈ ਜੀ, ਚਲੋ
ਹਾਂ ਹਾਂ, ਚੰਗਾ ਪੁੱਤਰੀ, ਬਾਏ, ਘਰ ਦਾ ਖਿਆਲ ਰੱਖਿਓ ਪੈਂਥੀ, ਠੀਕ ਹੈ? ਇੱਲਤ ਨਹੀਂ ਕਰਨੀ ਜਮਾਂ ਹੀ। ਆ ਛੱਡ ਦੇ ਖੈਰ ਵਾਲੇ ਆਪਣੀ ਫਿੰਡੀ ਜੀ ਦਾ, ਛੱਡ ਦੇ ਖੜਾ ਆਪਣੀ ਫਿੰਡੀ ਜੀ ਦਾ। ਜਿੱਦਾਂ ਨਾ ਦਸੰਬਰ ਦਾ ਮਹੀਨਾ ਹੁੰਦਾ ਆਪਣੇ ਇੰਡੀਆ ਦੇ ਵਿੱਚ, ਪੰਜਾਬ 'ਚ, ਉਦਾਂ ਦਾ ਮਿੱਤਰੋ ਦੇਖੋ ਮੌਸਮ ਹੋ ਗਿਆ ਬਾਹਰ। ਮੀਂਹ ਹਟ ਗਿਆ ਪਰ ਕਣਮਣ ਕਣੀ ਪੈ ਰਹੀ ਆ, ਪਰ ਕਿੱਦਾਂ ਧੁੰਦਰੀ ਹੋਈ ਵੀ ਹੈ ਨਾ, ਸਾਰੇ ਹੀ ਖੌਰਾ ਜਿਹਾ ਜਿਹੜਾ ਵਾ ਧੁੰਦਰਾ ਉੱਪਰ। ਆਪਾਂ ਪਹੁੰਚੇ ਆ ਡੈਕਾਥਲੋਨ ਆਹ ਵਾਲੀ ਚੈਂਟਰੋ ਕੋਮਰਸ਼ਾਲਾ ਦੇ ਵਿੱਚ। ਹਰ ਮਾਰਕੀਟ ਦੇ ਵਿੱਚ ਹੁਣ ਨਤਾਲਿਆਂ ਦੀਆਂ ਤਿਆਰੀਆਂ ਸ਼ੁਰੂ ਕਰਤੀਆਂ ਨੇ। ਕ੍ਰਿਸਮਸ ਟਰੀ ਘਰ ਘਰ ਲਾਉਣਗੇ ਲੋਕ, ਹਰ ਮਾਰਕੀਟ ਦੇ ਵਿੱਚ ਤੇ ਹਰ ਘਰ ਦੇ ਵਿੱਚ ਕ੍ਰਿਸਮਸ ਟਰੀ ਲੱਗੂਗਾ ਮਿੱਤਰੋ। ਹਰ ਬੰਦੇ ਆਪਣੇ ਹੱਥਾਂ ਕੇ ਬਣਾਉਂਦੇ ਲੋਕ ਇਹਨੂੰ। ਕੀ ਸੋਚਦੇ ਹੋ, ਚੱਲੀਏ ਅੰਦਰ?
ਚਾਹ ਪੀ ਲਈਏ ਜੀ ਪਹਿਲਾਂ, ਬਾਹਰ ਠੰਡ ਬਹੁਤ ਸੀਗੀ।
ਹੱਦ ਕਰਤੀ, ਤੇਰਾ ਔਖਾ ਹੈ। ਲਓ ਵੀ ਪਹਿਲਾਂ ਚਾਹ ਪੀਣੇ, ਕਾਫੀ ਪੀ ਲੈਂਦੇ ਆ। ਹਰ ਮਾਰਕੀਟ ਦੇ ਵਿੱਚ ਨਾ ਇੱਕ ਬਾਰ ਬਣੀ ਹੁੰਦੀ ਆ। ਇਹ ਬਾਰ ਵੀ ਆ ਤੇ ਰੈਸਟੋਰੈਂਟ ਵੀ ਆ। ਪੀਜ਼ਾ ਰੋਟੀ ਘਰ ਖਾ ਕੇ ਆਏ ਆਪਾਂ ਨਾ,
ਹਾਂਜੀ, ਰੋਟੀ ਤਾਂ ਖਾਈ।
ਤੇ ਆਪਾਂ ਨੇ ਕੱਲੀ ਚਾਹ ਪੀਣੀ ਆ, ਕੱਲੀ ਚਾਹ।
ਆਪਾਂ ਵੀ ਆਪਣੀ ਕਫੇ ਜਿਹੜੀ ਰੋਜ਼ ਵਾਲੀ ਹੁੰਦੀ ਆ, ਤੇ ਇੱਧਰ ਹੈਗੀ ਆ ਜਿਨਸੈਂਗ। ਇੱਧਰ ਕੋਟੀਆਂ ਲੱਗੀਆਂ ਹੋਈਆਂ ਨੇ, ਦੇਖੋ 10-10 ਯੂਰੋ ਦੀਆਂ। ਸਾਡੇ ਕੰਮ ਤੇ ਪਾਉਣ ਨੂੰ ਐ ਬਿਲਕੁਲ ਬੈਸਟ, ਨਿੱਘੀ ਹੈ, ਨਾਲੇ ਐ ਵਧੀਆ ਹਨਾ, ਨਾਲੇ ਹਲਕੀ ਹੈ, ਕਿਉਂ ਮੋਟੇ ਕੱਪੜਾ ਨਾ ਕੰਮ ਤੇ ਪੈਂਦੀ ਨਹੀਂ ਹੈਗੀ ਫਿਰ ਹਨਾ।
ਹਾਂਜੀ, ਹਲਕੀ, ਹਾਂਜੀ, ਲਾਈਟ। ਹਾਂਜੀ।
ਤੇ ਤੁਸੀਂ ਬਲੈਕ ਦੇ ਦੇਣਾ, ਲੈ ਲਾ ਬਲੈਕ ਹਨਾ।
ਓਕੇ ਜੀ।
ਨਾਲੇ ਫੁੱਲ ਬਾਜੂ ਕੋਟੀ ਹੈ ਮਿੱਤਰੋ, ਬਿਲਕੁਲ ਹਲਕੀ ਹੈ ਫਾਈਬਰ ਦੇ ਵਿੱਚ। ਕਿਉਂ ਅੰਦਰ ਨਾ ਜਦ ਆਪਾਂ ਅੰਦਰ ਕੰਮ ਕਰਨਾ ਬੰਕ ਉੱਤੇ, ਉਹਦੇ ਫਿਰ ਕੰਮ ਮੋਟਾ ਕੱਪੜਾ ਨਹੀਂ ਪੈਂਦਾ, ਆਹ ਹਲਕਾ ਪੈ ਜਾਂਦਾ ਬਿਲਕੁਲ ਹਲਕੀ, ਨਾਲੇ ਕੋਟੀ ਹਲਕੀ ਤੇ ਨਾਲੇ ਉਹਦਾ ਕਹਿਣਾ ਵੀ ਰੇਟ ਵੀ ਹਲਕਾ ਹੀ ਆ।
ਹਾਂਜੀ।
ਮੈਂ ਤਾਂ ਚੱਕ ਲਈ ਆ, ਤੇ ਤੁਸੀਂ ਆਪਣੀ ਐਮ ਸਾਈਜ਼ ਲੈਣਾ ਜੀ।
ਕਿਹੜਾ ਤੁਸੀਂ ਲਈ ਕਿਹੜਾ ਜੀ?
ਇਹ ਇੱਦਾਂ ਨਾ ਇਹ ਪਾ ਕੇ ਉੱਤੋਂ ਮੋਟਾ ਕੋਟ ਪਾਉਣਾ ਵੀ ਬੰਦਾ ਪਾ ਸਕਦਾ, ਨਾਲੇ ਇਨਰ ਦਾ ਇਨਰ ਹੋ ਗਿਆ, ਨਾਲੇ ਕੋਟੀ ਦੀ ਕੋਟੀ ਹੋ ਗਈ, ਡਨ ਹੋ ਗਿਆ।
ਐਮ। ਹਾਂਜੀ, ਉਹ ਸਹੀ ਮੈਂ ਹੁਣ ਕੀ
ਫਾਈਨਲੀ ਜਿਹੜੀ ਕੋਟੀ ਆਪਾਂ ਲੱਤੀ ਉਹਦੇ ਨਾਲ ਦੀ ਕੋਟੀ ਆਪਾਂ ਨੂੰ ਵੂਮੈਨ ਦੇ ਵਿੱਚ ਹੀ ਮਿਲ ਗਈ, ਸਿਮਰ ਵਾਸਤੇ ਮਿਲ ਗਈ। ਲੈ ਸ਼ਮਾ, ਕੋਟੀਆਂ ਹੁਣ ਬਣੀਆਂ, ਹੁਣ ਬਣੀਆਂ ਇਕਸਾਰ, ਜੋੜੀਆਂ ਕਿੱਦਣ ਦੀਆਂ ਬਣੀਆਂ ਇਕਸਾਰ, ਕੋਟੀਆਂ ਅੱਜ ਬਣ ਗਈਆਂ ਇਕਸਾਰ।
ਹਾਂਜੀ।
ਕੰਮ ਦੇ ਪ੍ਰੋਪਰ ਡਰੈਸ ਬਣ ਜਾਣੀ ਹੈ ਨਾ।
ਹਾਂਜੀ।
ਆਪਾਂ ਨੂੰ ਤਾਂ ਲੋਅਰ ਵੀ ਮਿਲ ਗਈ ਆ, ਜੇਬਾਂ ਵਾਲੀ ਲੋਅਰ, ਜੇਬਾਂ ਵਾਲੀ। ਤੁਹਾਨੂੰ ਮੈਂ ਸਟੱਫ ਚੈੱਕ ਕਰਾਉਣਾ ਮਿੱਤਰੋ ਲੋਅਰ ਦਾ। ਵਜਨ ਭਾਰੀ ਵੀ ਹੈਗੀ ਨਾਲੇ, ਤੇ ਦੇਖੋ ਵਿੱਚੋਂ ਕਿੰਨੀ ਭਾਰੀ ਹੈ, ਮੋਟੀ ਆ। ਐਮ ਸਾਈਜ਼, ਐਮ ਆ ਜੂਗਾ ਮੇਰੀ, ਹਾਂ ਐਮ ਐਨ ਫਿੱਟ ਵਧੀਆ ਹੈ ਨਾ। ਇਹ ਲੱਗੀ ਵੀ ਕਿੰਨੇ ਦੀ ਆ, ਇਹਦਾ ਪ੍ਰਾਈਸ ਕਿੰਨਾ ਹੈ?
ਪਾ ਕੇ ਦੇਖ ਲਿਓ ਜੀ।
ਨਹੀਂ ਨਹੀਂ ਡਨ ਹੈ,
ਟਰਾਈ ਕਰ ਲਿਓ।
ਆਪਣੀ ਤਾਂ ਬਣ ਗਈ। ਉਹਦਾ ਗਾਣਾ ਵੀ ਅੱਜ ਚਾਂਦੀ ਸੋਮਵਾਰ ਬਣ ਗਿਆ ਆਪਣਾ, ਐਂ ਦਾ ਮੁੱਲ ਪੈ ਗਿਆ। ਹੋਰ ਵੀ ਦੇਖਦੇ ਹਾਂ ਕੁਛ ਹਲੇ ਐਂ ਨਹੀਂ ਇਹਦੇ। ਵੈਸੇ ਜੇ ਮੈਂ ਸੋਚਦਾ ਸੀ, ਮੈਂ ਜਿੰਮ ਬਾਰੇ ਸੋਚਦਾ ਸੀਗਾ ਵੀ ਜਿੱਦਾਂ ਹੁਣ ਠੰਡ ਹੁੰਦੀ ਸਵੇਰ ਟਾਈਮ ਪਾ ਗਿਆ ਉਹਨੂੰ ਨਾ, ਪਰ ਇਹ ਵੀ ਹਲਕੀ ਜਿਹੀ ਹੋਵੇ ਪਾਉਣ ਨੂੰ, ਹਲਕੀ ਇਹ ਨਹੀਂ, ਉਹੀ ਸਹੀ ਆ।
ਨਹੀਂ, ਇੱਕ ਆਹ ਪਈ ਆ ਜੀ, ਆਹ ਦੇਖੋ ਕਿੰਨੀ ਸੋਹਣੀ ਆ ਆਹ ਵਾਲੀ।
ਚਲੋ ਸੋਹਣੀ ਤਾਂ ਹੈਗੀ ਆ, ਮਤਲਬ ਹੈ ਤਾਂ ਕੱਪੜਾ ਜਿਵੇਂ ਦੇਖ,
ਹਾਂਜੀ। ਇਹ ਗੁਰਸ਼ਾਨ ਨੂੰ ਲੈ ਲਓ ਜੀ, ਹਲਕੀ।
ਇਸਕੇ ਨੀਚੇ ਐਸੇ ਹੀ ਹੋ ਜਾਂਦਾ ਹੈ। ਇਸਕੇ ਬਾਅਦ ਦੇਖੋ ਨੀਚੇ ਥੱਲੇ ਤੋਂ ਨਾ ਇੱਦਾਂ ਹੀ ਬੰਦ ਹੋ ਜਾਂਦੀ ਜੇ ਕਰਨੀ ਹੋਵੇ, ਬੜੀ ਟਾਈਟ ਹੋ ਜਾਂਦੀ ਹੈ। ਗੁਰਸ਼ਾਨ ਦੇ ਵੀ ਐਮ ਸਾਈਜ਼ ਆਊਗਾ ਨਾ। ਇਹ ਸਾਰੀਆਂ ਐਸੇ ਨੇ ਯਾਰ, ਜਾਂ ਐਕਸਐਲ ਨੇ, ਡਬਲ ਐਕਸਐਲ ਨਹੀਂ ਨਹੀਂ ਆਹ ਸੀ ਲੋਰਾਂ 10-10 ਯੂਰੋ ਦੀਆਂ ਲੋਰਾਂ, ਨਾਲੇ ਨਿੱਘੀਆਂ ਵੀ ਹੈਗੀਆਂ ਨੇ। ਇਹ ਹੈ ਖੁੱਲੀਆਂ ਹੀ ਹੈ ਨਾ, ਇਹ ਐਕਸਐਲ ਡਬਲ ਐਕਸਐਲ ਹੈ ਨਾ। ਬੰਦ ਕਿੱਦਾਂ ਹੋ ਗਿਆ?
ਛੋਟਾ ਸਾਈਜ਼ ਵੀ ਹੋਊਗਾ ਜੀ, ਦੇਖ ਲਓ।
ਛੋਟਾ ਹੈਗਾ, ਐਮ ਸਾਈਜ਼, ਐਮ ਸਾਈਜ਼, ਐਮ।
ਆਪਾਂ ਲੈ ਲੈਣਾ, ਜਿਮ ਨੂੰ ਇਹ ਪਾਇਆ ਕਰਾਂਗੇ ਮਿਹਨਤ ਲਾਉਣ ਲੱਗੇ, ਠੀਕ ਨਹੀਂ?
ਹਾਂਜੀ, ਇਹ ਚੀਜ਼ ਆ ਦੇਖੋ ਕਿੰਨੀ ਹਲਕਾ ਸਟੱਫ ਹੈ ਨਾ।
ਹਾਂ, ਨਾਲੇ ਓਨਲੀ 10 ਯੂਰੋ। ਇੱਕ ਆਪਾਂ ਗੁਰਸ਼ਾਨ ਵਾਸਤੇ ਲੈ ਲੈਣਾ, ਉਹਦੇ ਵੀ ਐਮ ਸਾਈਜ਼ ਆ ਜਾਣਾ ਨਾ, ਐਮ ਸਾਈਜ਼ ਆ ਜਾਣਾ ਉਹਦੇ ਵੀ।
ਹਾਂਜੀ, ਐਮ ਸਾਈਜ਼।
ਦੋ ਹੋ ਗਏ ਮਿੱਤਰੋ, ਲੋਰਾਂ ਮੈਂ ਦੋ ਲੈ ਲਈਆਂ। ਤੁਹਾਨੂੰ ਮੈਂ ਦਿਖਾਵਾਂ, ਜਿੱਦਾਂ ਮੈਂ ਕਹਿੰਦਾ ਹੁੰਦਾ ਵੀ ਮੈਨੂੰ ਯਾਰ ਬਲੈਕ ਕੱਪੜਾ ਬਹੁਤ ਪਸੰਦ ਹੈ, ਸੱਚੀ ਗੱਲ ਆ। ਦੇਖੋ ਤੁਸੀਂ ਆਹ ਕਰੋ ਚੈੱਕ, ਟੋਕਰੀ ਲੈ ਨੇੜੇ ਮੇਰੇ, ਦੇਖ ਸਾਰੇ ਕੱਪੜੇ ਬਲੈਕ ਹੀ ਲੱਤੇ। ਦੇਖੋ ਮੇਰੀ ਅਲਮਾਰੀ ਦੇ ਵਿੱਚ ਨਾ ਤੁਹਾਨੂੰ ਜਿੰਨੇ ਕੱਪੜੇ ਮਿਲਣੇ ਆ ਸਾਰੇ ਸਾਰੇ ਬਲੈਕ ਹੀ ਮਿਲਣੇ ਆ ਜਾਂ ਵਾਈਟ। ਬਹੁਤ ਘੱਟ ਚਾਂਸ ਹੈ ਮੈਂ ਰੰਗ ਬਰੰਗੇ ਕੱਪੜੇ ਪਾਵਾਂ। ਬਲੈਕ ਐਂਡ ਵਾਈਟ, ਕਾਲੀਆਂ ਨੇ ਰਾਤਾਂ ਕਾਲੀਆਂ ਜ਼ਿੰਦਗੀ, ਉਧਰ ਸਾਹਮਣੇ ਮੂਸੇ ਵਾਲਾ ਗਾਣਾ ਸੀਗਾ, ਕਾਲੀਆਂ ਨੇ ਰਾਤਾਂ ਗੱਡੀ 'ਚ ਹਨੇਰਾ। ਹੁਣ ਆਪਾਂ ਦੇਖਣ ਲੱਗੇ ਹਾਂ ਬੈਗ ਜਿਮ ਜਾਣ ਵਾਸਤੇ। ਗਰਮੀ ਦੇ ਵਿੱਚ ਤਾਂ ਮੇਰੇ ਤੋਂ ਜਿਹੜਾ ਸਰੀ ਗਿਆ ਸੀਗਾ, ਕੋਈ ਕੱਪੜੇ ਘੱਟ ਹੋਣੇ ਪਾਉਣਾ ਇਹਦਾ ਚੱਲ ਗਿਆ ਸੀਗਾ। ਤੇ ਹੁਣ ਚਾਹੀਦਾ ਥੋੜ੍ਹਾ ਵੱਡਾ ਬੈਗ ਜਿਹਦੇ ਵਿੱਚ ਸਿਆਲ ਦੇ ਕੱਪੜੇ, ਕਿਵੇਂ ਕੋਟ ਖੋਲ੍ਹ ਕੇ ਪਾਉਣਾ ਪੈ ਜਾਂਦਾ ਜਾਂ ਮੀਂਹ ਪੈਂਦਾ, ਐਕਸਟਰਾ ਕੱਪੜੇ ਲੈ ਕੇ ਜਾਣੇ ਪੈਣੇ ਆ। ਤੇ ਇੱਧਰ ਲੱਗੀ ਵੀ ਆ ਪ੍ਰੋਮੋ 24 ਯੂਰੋ ਦੇ ਵਿੱਚ ਬੈਗ ਐਡੀਡਾਸ ਦਾ, ਤੇ ਇੱਧਰ ਵੀ ਲੱਗੇ ਹੋਏ ਨੇ, ਪਰ ਸਿਮਰ ਨੇ ਪਸੰਦ ਕੀਤਾ ਆਹ ਵਾਲਾ, ਕਹਿੰਦੀ ਆਹ ਲੈ ਕੇ ਜਾਣਾ।
ਮੈਨੂੰ ਆਹ ਸੋਹਣਾ ਲੱਗਿਆ ਜੀ।
ਇਹ ਹੈਗਾ 30 ਯੂਰੋ ਦਾ। ਤੇ ਭਾਈ ਲੈ ਲੈਣਾ ਤੈਨੂੰ ਪਸੰਦ ਆਏ ਤਾਂ
ਹਾਂਜੀ, ਮੈਨੂੰ ਆਹ ਵਧੀਆ ਲੱਗਿਆ ਜੀ।
ਠੀਕ ਹੈ।
ਸਹੀ ਹੈ ਜੀ।
ਨਾਲੇ ਇਹ ਦੋ ਤਿੰਨ ਕੰਮ ਇਹ ਤੋਂ ਕਰ ਸਕਦੇ ਆਪਾਂ, ਜਿਮ ਵਾਸਤੇ ਵਰਤ ਸਕਦੇ ਆਪਾਂ ਇਹਨੂੰ, ਜੇ ਕਿਤੇ ਵੈਸੇ ਕਿਤੇ ਘੁੰਮਣ ਜਾਣਾ, ਪਿਕਨਿਕ ਪੁਕਨਿਕ ਕਰਨ ਜਾਣਾ, ਤਾਂ ਵੀ ਇਹ 'ਚ ਸਮਾਨ ਪਾ ਕੇ ਜਾਣਾ, ਪਾਸਤਾ ਬਣਾ ਕੇ ਲੈ ਕੇ ਜਾ ਸਕਦੇ ਹਾਂ, ਜੋ ਮਰਜ਼ੀ ਪਾ ਕੇ ਲੈ ਕੇ ਜਾ ਸਕਦੇ ਹਾਂ, ਹਨਾ।
ਹਾਂਜੀ ਹਾਂਜੀ। ਦੋ ਹਾਂਜੀ, ਮੈਨੂੰ ਇਹੀ ਸੋਹਣਾ ਲੱਗਿਆ, ਬਾਕੀ ਤੁਸੀਂ ਦੱਸੋ ਜੀ।
ਬਸ ਡਨ ਹੈ ਫਿਰ, ਸਹੀ ਹੈ। ਨਹੀਂ ਸਹੀ ਹੈ, ਠੀਕ ਹੈ। ਸਮਾਨ ਸਾਰਾ ਇਹ ਬੈਗ ਦੇ ਵਿੱਚ ਫਿੱਟ ਆ ਗਿਆ ਮਿੱਤਰੋ। ਬੈਗ ਦੇ ਵਿੱਚ ਆਪਾਂ ਸਮਾਨ ਪਾ ਲਿਆ ਤੇ ਸਮਾਨ ਆਪਣਾ ਕਿੰਨੇ ਦਾ ਆਇਆ? 113 ਯੂਰੋ ਦਾ,
ਨਾ ਦੇਖ ਲਓ ਜੀ, ਆਪਾਂ ਸਾਰਾ ਸਮਾਨ ਸਸਤਾ ਚੱਕਿਆ ਹਨਾ, ਦੇਖ ਦੇਖ ਕੇ ਸਸਤਾ ਸਮਾਨ ਲਿਆ।
9.99, 10 ਰੁਪਏ ਦਾ, 11 ਰੁਪਏ ਦਾ, ਹਨਾ।
ਹਾਂਜੀ, ਫਿਰ ਵੀ ਪਤਾ ਨਹੀਂ ਕਿੱਥੇ ਹਨਾ, ਇੱਕ ਮਿੰਟ 'ਚ 100 ਯੂਰੋ ਹੋ ਜਾਂਦੇ ਆ।
ਪੈਂਥੀ ਹਮ ਆ ਗਏ ਹੈਂ, ਪੈਂਥੀ ਹਮ ਆ ਗਏ ਹੈਂ ਭਾਈ। ਠੰਡ ਬਹੁਤ ਹੈ ਬਾਹਰ, ਲੁੱਕ ਕੇ ਬਹਿ ਜਾ, ਕੰਬਲ ਦੇ ਦੇ ਵਾਲੇ ਨੂੰ ਕੋਈ। ਹਾਂ, ਤੇਰੀ ਕੋਈ ਲੋੜ ਨਹੀਂ ਲੈਂਦੀ ਅੱਜ, ਤੇਰਾ ਕੋਈ ਕੱਪੜਾ ਨਹੀਂ ਲੈਂਦਾ ਪੈਂਥੀ। ਲਓ ਉਸਤਾਦ ਜੀ ਕਰੋ ਚੈੱਕ, ਬੈਗ ਵੀ ਲਿਆਂਦਾ ਤੇ ਕੱਪੜੇ ਵੀ ਲਿਆਂਦੇ।
ਆ ਹੀ ਆ ਗਿਆ। ਹੂੰ।
ਤੇਰੇ ਵਾਸਤੇ ਦੋ ਲੋਰ ਕੋਟੀ ਇੱਕ, ਉੱਠ ਕੇ ਪਾ ਕੇ ਭੱਜ ਗਿਆ।
ਲੈ, ਉਹਦਾ ਠੰਡਾ ਬਈ, ਚਾਹ ਧਰੋੜੀ।
ਹਲਕੀ ਲੋ ਲਿਆਂਦੀ ਆ ਤੁਹਾਡੇ ਵਾਸਤੇ।
ਸਹੀ, ਹਾਂ ਚਾਹ ਬਣਾ ਵਧੀਆ ਪੀਣ ਯਾਰ, ਸਹੀ ਗੱਲ ਹੈ। ਚਾਹ ਪਹਿਲੇ ਪੀਏ ਕਫੇ, ਅੱਜ ਦਾ ਮੌਸਮ ਬਾਹਰ ਬਹੁਤ ਸੋਹਣਾ ਯਾਰ,
ਹਾਂਜੀ
ਅੱਜ ਤਾਂ ਪਕੌੜੇ ਹੀ ਹੋਏ ਤਾਂ ਕੋਈ ਘਾਟ ਨਹੀਂ।
ਠੀਕ ਹੈ। ਪਕੌੜੇ ਥੋੜੋ ਤੇ ਰੇਵੜ ਪਕੌੜੇ ਥੋੜੋ ਵਾਲੇ ਪਤੌੜ ਥੋੜੋ ਖਾਣੇ ਬਈ, ਬਈ ਪਕੌੜੇ ਥੋੜੋ ਖਾਣੇ ਬੈਂਥੀ, ਹਨਾ ਬਈ ਬੈਂਥੀ, ਹਨਾ ਬੈਂਥੀ।
ਹਾਂਜੀ।
ਲੁੱਕੀ ਪੈ ਜਾਓ, ਲੁੱਕੀ ਪੈ ਜਾਓ, ਰੇਜ ਲੁੱਚੋ, ਰੇਜ ਲੁੱਚੋ, ਰੇਜ।
ਇਹਨਾਂ ਤੋਂ
ਗੁੱਸਾ ਕਾਹਦੀ ਗੱਲ ਦਾ? ਗੁੱਸਾ ਕਿਹੜੀ ਗੱਲ ਦਾ? ਹੂੰ,
ਤੇਰੇ ਵਾਸਤੇ ਇੱਕ ਚਾਕਲੇਟ ਬਾਰ ਲੈ ਕੇ ਆ ਬੀਜੀ ਵਾਸਤੇ, ਬੀਜੀ ਵਾਸਤੇ।
ਗੁੱਸਾ ਕਿਹੜੀ ਗੱਲ ਦਾ ਕਰਦੇ? ਜਾ ਖਾ ਤੂੰ ਵੀ ਜਾ ਕੇ, ਜਾ ਖਾ ਲਾ, ਜਾ ਖਾ ਲਾ ਉਧਰ, ਟੋਫ ਖਾ ਲਾ ਉਧਰ, ਚਾਕਲੇਟ ਚਾਕਲੇਟ ਆਈ ਗੱਲ ਆ। ਚੱਲ।
ਟੈਂ ਵਿੱਚ ਟੈਂ। ਆਏ ਹਾਏ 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 ਹਾਏ, ਇੰਨਾ ਗੁੱਸਾ ਭੱਜ ਗਿਆ। ਗੁਰਸ਼ਾਨ ਦੀ ਮੰਮਾ ਨੇ ਖੋਲਤਾ ਬੈਗ ਗੁਰਸ਼ਾਨ ਦੇ ਸਾਹਮਣੇ।
ਕੱਪੜੇ ਸਾਰੇ ਕਾਲੇ ਹੀ ਹੁੰਦੇ ਆ, ਕਾਲੇ ਹੀ ਹੁੰਦੇ ਆ।
ਹੈ ਇੱਥੇ ਐਵੇਂ ਕਾਲੀਆਂ ਨੇ ਰਾਤਾਂ, ਗੱਡੀ 'ਚ ਯਾਰ 13 ਕਾਲੀ ਪੈਂਟ ਤੇ ਕਾਲਾ ਹੀ ਗਿਆ।
ਗੁਰਸ਼ਨ ਵੀ ਦੇਖਿਓ ਅੱਜ ਤੁਹਾਡੇ ਲੋਅਰ ਤੇ ਹਲਕੀ ਲੋਅਰ, ਜਿਵੇਂ ਰਾਤ ਨੂੰ ਤੁਸੀਂ ਸੌਂਦੇ।
ਤੇ ਵੀ ਕੁੱਟੀ ਕਾਲੀ ਪਾਈ ਵੀ ਆ, ਸ਼ਾਹ ਨੇ ਕੁੱਟੀ ਕਾਲੀ, ਮੈਂ ਵੀ ਇੱਧਰੋਂ ਕੁੱਟੀ ਕਾਲੀ, ਆ ਵੀ ਸ਼ਰਟ ਕਾਲੀ, ਇਹਦੇ ਟੀ ਸ਼ਰਟ ਵੀ ਕਾਲੀ ਹੈ ਨਾ। ਬਲੈਕ ਕੋ ਬਲੈਕ ਕੰਮ ਹੋਇਆ ਬਸ ਸਾਰਾ ਹੀ, ਬਲੈਕ ਕੋ ਬਲੈਕ।
ਹਾਂਜੀ, ਕਿੱਦਾਂ ਸਹੀ ਹਲਕੀ ਹੈ ਪੁੱਤ, ਰਾਤ ਨੂੰ ਜਿਵੇਂ ਸੌਣ ਟਾਈਮ।
ਹਲਕੀ ਹਲਕੀ ਲੈ ਪੁੱਤ, ਪਾ ਹੁਣੇ ਪਾ ਲੈ। ਅੱਜ ਮੀਂਹ ਕਰਕੇ ਹਨੇਰਾ ਥੋੜਾ ਪਹਿਲਾਂ ਹੋ ਗਿਆ। ਹਾਲੇ ਟਾਈਮ 5 ਵਜੇ ਆ ਤੇ 5 ਵਜੇ ਪੂਰਾ ਹਨੇਰਾ ਹੋ ਗਿਆ। ਸਮਾਨ ਦੇ ਵਿੱਚ ਨੀਲਾ ਸਮਾਨ ਪਿਆ ਪੂਰਾ। ਤੇ ਆਪਾਂ ਆਏ ਸੀ ਐਰੋਸਪੇਨ, ਸਮਾਨ ਇਹ ਰਹਿੰਦਾ ਸੀਗਾ ਮੇਰੇ ਲੈ ਕੇ ਆਉਣ ਤੋਂ, ਇਹ ਵੀ ਆਪਾਂ ਨੇ ਆਪਣਾ ਲਾਸਟ ਸਪੇਸ ਅੱਜ ਦੇ ਦਿਨ ਦਾ ਕਰ ਲਿਆ ਮਿੱਤਰੋ। ਪਲੇਟਾਂ ਤਿਆਰ ਕਰਤੀਆਂ ਆਪਾਂ ਨੇ, ਟੇਬਲ ਤੇ ਪੀਜ਼ੇ ਜਾ ਰਹੇ ਆ ਆਪਣੇ। ਆਹ ਆ ਗਿਆ ਪੀਜ਼ਾ ਕੁਆਤਰੋ ਫਰਮਾਜੀ, ਇਹਦੇ ਵਿੱਚ ਕੁਆਤਰੋ ਚਾਰ ਤਰ੍ਹਾਂ ਦੀ ਮਿੱਤਰੋ ਚੀਜ਼ ਪਾਈ ਵੀ ਹੈ ਤੇ ਤੁਸੀਂ ਬੇਸ ਚੈੱਕ ਕਰ ਸਕਦੇ ਹੋ, ਪੀਜ਼ਾ ਬੜਾ ਘੈਂਟ ਹੈ। ਤੇ ਹੁਣ ਕਿਹੜਾ ਪੀਜ਼ਾ ਆ ਰਿਹਾ ਰਮਨ ਸਿੰਘ?
ਫੰਤਸੀ।
ਫੰਤਾਸੀਆ। ਜਿਹੜਾ ਪੀਜ਼ਾ ਮਿੱਤਰੋ ਹੁਣ ਆ ਰਿਹਾ ਉਹ ਪੀਜ਼ਾ ਹੈਗਾ ਫੰਤਾਸੀਆ ਫੰਟੈਸਟਿਕ, ਮਤਲਬ ਆਪਣੀ ਸ਼ਾਪ ਦਾ ਸਭ ਤੋਂ ਜ਼ਿਆਦਾ ਫੇਮਸ ਪੀਜ਼ਾ, ਘੈਂਟ ਪੀਜ਼ਾ, ਉਹ ਆਉਣੇ ਵਾਲਾ ਬਸ। ਉਹ ਭੱਠੀ ਪੱਕ ਰਿਹਾ ਹੈ, ਹੌਲੀ ਹੌਲੀ ਮੱਠੀ ਮੱਠੀ ਆਂਚ ਤੇ ਪਕਾਉਣਾ ਹੈ। ਕਿ ਬੰਦੇ ਜਿਹੜੇ ਬਾਹਰ ਟੇਬਲ ਤੇ ਬੈਠੇ ਨੇ ਕਹਿ ਕੇ ਭੇਜੇ, ਕਹਿੰਦੇ ਵੀ ਥੋੜਾ ਜਿਹਾ ਨਾ ਠੰਡੀ ਆਂਚ ਤੇ ਕਹਿੰਦਾ ਪੀਜ਼ਾ ਬਣਾ ਕੇ ਭੇਜਿਓ, ਵੀ ਫਿਰ ਪੀਜ਼ਾ ਕਹਿੰਦਾ ਜ਼ਿਆਦਾ ਕੁੜਕਣਾ ਬਣਦਾ, ਵੀ ਉਹ ਉਹਨਾਂ ਨੇ ਉੱਦਾਂ ਖਾਣਾ ਸੀਗਾ। ਕਈ ਵਾਰ ਕਸਟਮਰ ਕਹਿ ਦਿੰਦਾ ਵੀ ਥੋੜੀ ਅੱਗ ਤੇਜ਼ ਰੱਖਿਓ, ਫਿਰ ਆਪਣਾ ਅੱਗ ਥੋੜੀ ਤੇਜ਼ ਕਰਨੀ ਪੈਂਦੀ ਆ। ਆਹ ਦੂਜਾ ਪੀਜ਼ਾ ਆ ਗਿਆ, ਆਲੂ ਤੇ ਬੀਫ ਵਾਲਾ ਪੀਜ਼ਾ ਹੈ, ਆਲੂ ਤੇ ਬੀਫ ਵਾਲਾ ਪੀਜ਼ਾ ਮਿੱਤਰੋ। ਕਟੋ ਜੀ ਪੀਜ਼ਾ ਫਟਾਫਟ। ਤੇ ਹੁਣ ਆਉਣਾ ਇਧਰੋਂ ਪੀਜ਼ਾ ਫੈਂਟੈਸਟਿਕ, ਫੰਟੈਸਟਿਕ ਪੀਜ਼ਾ, ਕਰੋ ਵੀ ਚੈੱਕ।
ਸਾਰਾ ਆਪਣੇ।
ਆਹ ਦੇਖੋ ਪੀਜ਼ਾ, ਫੁੰਗੀ ਪੁਰਚੀਨੀ ਖੁੰਬਾ ਪਾਈਆਂ ਵੀ ਹੈ ਤੇ ਉੱਪਰ ਪਿਕਾਂਤੇ ਮਿਰਚਾਂ ਪਾਈਆਂ ਮਿੱਤਰੋ, ਬੜਾ ਘੈਂਟ ਗੱਲਬਾਤ ਹੈ। ਇਹ ਹੈਗਾ ਆਪਣਾ ਫੰਤਾਸੀਆ। ਲਓ ਬਈ ਫੰਤਾਸੀਆ।
ਮੈਂ ਦੱਸ
ਪੈਂਥੀ, हम आ गए हैं घर पे। खोलो गेट, गेट खोलो,
ਖੋਲ ਦੋ।
खोल दो।
ਨਹੀਂ ਜੀ, ਨੂੰ ਆਦਤ ਪੈ ਜਾਣੀ ਫਿਰ ਖੋਲਣੇ ਦੀ ਖੋਲ।
हाँ तो इतना काम तो करते करो, है नहीं इतना काम तो करते करो आप, ਗੇਟ ਤਾਂ ਖੋਲਦੇ ਕਰੋ। ਹੁਣ ਮਿੱਤਰੋ ਟਾਈਮ 10:36 ਹੋ ਗਏ ਆ ਤੇ ਅੱਜ ਕੰਮਕਾਰ ਟਾਈਮ ਦੇ ਨਾਲ ਹੀ ਨਿਬੜ ਜਾਂਦਾ ਲਗਭਗ ਆਪਣਾ ਹੁਣ, ਕਿਉਂਕਿ ਨਾ ਠੰਡਾ ਮੌਸਮ ਹੈ, ਮੀਂਹ ਪੈਂਦਾ ਹੈ, ਲੋਕ ਪਹਿਲਾਂ ਪਹਿਲਾਂ ਰੋਟੀ ਪਾਣੀ ਖਾ ਲੈਂਦੇ ਆ। ਸਾਨੂੰ ਗਰਮੀ ਦੇ ਵਿੱਚ 11, 11:15 ਵੀ ਹੋ ਜਾਂਦੇ, 11:30 ਵੀ ਹੋ ਜਾਂਦੇ ਸੀਗੇ, ਪਰ ਹੁਣ ਕੰਮ ਆਪਣਾ 10:15 ਵਜੇ, 10 ਵਜੇ ਕੰਮ ਨਿਬੜ ਜਾਂਦਾ, ਮਤਲਬ ਵੀ ਟਾਈਮ ਨਾਲ ਵਿਹਲੇ ਆਪਾਂ ਹੋ ਜਾਂਦੇ ਆ। ਤੇ ਹੁਣ ਆਪਾਂ ਘਰੇ ਪਹੁੰਚ ਗਏ ਆ ਆਪਣੇ ਤੇ ਰੋਟੀ ਪਾਣੀ ਬਣਾਉਂਦੇ ਆ ਤੇ ਖਾਂਦੇ ਆ। ਤੇ ਅੱਜ ਦਾ ਵਲੌਗ ਤੁਹਾਡੇ ਨਾਲ ਸ਼ੇਅਰ ਕੀਤਾ ਆਪਾਂ ਨੇ, ਕੱਪੜੇ ਕੁੱਪੜੇ ਲਿਆਂਦੇ ਜਾ ਕੇ ਮਾਰਕੀਟ ਤੋਂ, ਕਿਉਂਕਿ ਠੰਡ ਮਿੱਤਰੋ ਹੋ ਗਈ ਆ, ਠੰਡ ਤੋਂ ਬਚ ਕੇ ਰਹਿਣਾ ਚਾਹੀਦਾ। ਬੱਚਿਆਂ ਨੂੰ ਵੀ ਆਪਣਾ ਆਪਾਂ ਕਹਿੰਦੇ ਵੀ ਠੰਡ ਤੋਂ ਬਚ ਕੇ ਰਹੋ, ਜਿੰਨਾ ਠੰਡ ਤੋਂ ਬਚ ਰਹਿਣਾ ਵਧੀਆ ਗੱਲ ਹੈ ਨਾ, ਕਿਉਂਕਿ ਠੰਡ ਕਹਿੰਦੇ ਨਾ ਵੀ ਆਉਂਦੀ ਤੇ ਜਾਂਦੀ ਠੰਡ ਲੱਗਦੀ ਹੁੰਦੀ, ਇਸ ਕਰਕੇ ਠੰਡ ਤੋਂ ਬਚੋ ਜਿੰਨਾ ਬਚ ਹੁੰਦਾ ਹੈ।
ਹਾਂਜੀ,
ਤੇ ਆਪਾਂ ਆਪਣਾ ਵਲੌਗ ਇੱਥੇ ਮਿੱਤਰੋ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।